ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਤਰਨਤਾਰਨ ਦੇ ਵਿੱਚ ਇੱਕ ਪਿੰਡ ਪੈਂਦਾ ਹੈਗਾ ਫੈਲੋਕੇ। ਉਸ ਪਿੰਡ ਦੀ ਰਹਿਣ ਵਾਲੀ ਇੱਕ ਨੌਜਵਾਨ ਅੰਮ੍ਰਿਤਧਾਰੀ ਸਿੰਘਣੀ gurpreet kaur ਜੀ ਦਾ ਨਾਮ ਹੈ। ਉਹ ਰਾਜਸਥਾਨ ਦੀ ਰਾਜਧਾਨੀ ਜੋਧਪੁਰ, ਜਿੱਥੇ ਇੱਕ ਯੂਨੀਵਰਸਿਟੀ ਹੈ ਜੀ, ਉਹਦਾ ਨਾਮ ਹੈਗਾ ਪੂਰਨਿਮਾ। ਉੱਥੇ ਇੱਕ ਪ੍ਰੀਖਿਆ ਹੋਣੀ ਸੀਗੀ। ਉੱਥੇ ਪ੍ਰੀਖਿਆ ਦੇਣ ਵਾਸਤੇ, ਪੇਪਰ ਦੇਣ ਵਾਸਤੇ ਜਾਂਦੀ ਹੈ, ਪਰ ਕੱਕਾਰ ਧਾਰਨ ਕੀਤੇ ਹੋਣ ਕਰਕੇ ਉਹਨੂੰ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ ਗਿਆ। ਮਾਮਲਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ। ਮੈਂ ਤੁਹਾਨੂੰ ਪੂਰੇ ਵਿਸਥਾਰ ਸਹਿਤ ਜਾਣਕਾਰੀ ਦਊਂਗਾ। ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਕੀ ਜਿਨ੍ਹਾਂ ਨੇ ਰੋਕਿਆ ਹੈਗਾ ਉਹ ਰੋਕ ਸਕਦੇ ਸੀਗੇ, ਕੀ ਭਾਰਤ ਦਾ ਸੰਵਿਧਾਨ ਰੋਕਦਾ ਹੈ? ਪਰ ਜਿਨ੍ਹਾਂ ਨੇ ਰੋਕਿਆ ਹੈਗਾ ਉਹਨਾਂ ਨੇ ਇਹ ਵੀ ਗੱਲ ਆਖੀ ਹੈ, ਉਹ ਕਹਿੰਦੇ ਕਿ ਸਾਨੂੰ ਇਸ ਗੱਲ ਦਾ ਇਲਮ ਹੈ, ਸਾਨੂੰ ਵੀ ਪਤਾ ਕਿ ਭਾਰਤ ਦਾ ਸੰਵਿਧਾਨ ਕੀ ਕਹਿੰਦਾ, ਪਰ ਉਹਦੇ ਬਾਵਜੂਦ ਵੀ ਰੋਕਣ ਡਏ ਅਸੀਂ। ਉਹਨਾਂ ਨੇ ਜਿਸ ਗੱਲ ਕਰਕੇ ਰੋਕਿਆ, ਮੈਂ ਤੁਹਾਨੂੰ ਅੱਗੇ ਉਹ ਵੀ ਦੱਸੂੰਗਾ ਜੋ ਉਸ ਲੜਕੀ ਨੇ ਦੱਸਿਆ ਹੈਗਾ ਕਿ ਮੈਨੂੰ ਉਹਨਾਂ ਨੇ ਕਿਉਂ ਰੋਕਿਆ ਹੈਗਾ। ਮੈਂ ਤੁਹਾਨੂੰ ਪੂਰੀ ਵਿਸਥਾਰ ਸਹਿਤ ਜਾਣਕਾਰੀ ਦੱਸੂੰਗਾ। ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਕੀ ਜੋ ਇਹ ਵਾਕਿਆ ਹੋਇਆ ਹੈਗਾ, ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਕੀ ਉਹ ਦੁਬਾਰਾ ਪੇਪਰ ਦੇ ਸਕੂਗੀ, ਕੀ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਕਾਨੂੰਨੀ ਚਾਰਾਜੋਈ ਕੀਤੀ ਜਾ ਸਕਦੀ ਹੈ, ਕਿਉਂਕਿ ਆਏ ਦਿਨ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ। ਬੀਤੀ ਕੱਲ੍ਹ ਵੀ ਮੈਂ ਤੁਹਾਨੂੰ ਇੱਕ ਇੱਦਾਂ ਦੀ ਹੀ ਦੁਖਦਾਈ ਖਬਰ ਸੁਣਾਈ ਸੀਗੀ, ਜਿਹਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਰੋਕਿਆ ਗਿਆ। ਉਹ ਕਹਿੰਦੇ ਕਿ ਕੜਾ ਧਾਰਨ ਕਰਕੇ ਆਪਾਂ ਤੈਨੂੰ ਜਾਣ ਨਹੀਂ ਦੇਣਾ, ਪਰ ਉੱਥੇ ਬਹੁਤ ਜ਼ਿਆਦਾ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਹਿਸਾਰ ਦੀ ਘਟਨਾ ਸੀ ਕੱਲ੍ਹ ਵਾਲੀ, ਹਰਿਆਣੇ ਦੇ ਵਿੱਚ ਪੈਂਦਾ। ਸੋ ਕੱਲ੍ਹ ਹਰਿਆਣੇ 'ਚ ਪੈਂਦਾ ਹੈਗਾ, ਉੱਥੇ ਆ ਸਾਰਾ ਕੁਛ ਹੋ ਗਿਆ। ਤੋ ਅੱਜ ਰਾਜਸਥਾਨ ਦੇ ਵਿੱਚ ਪੈਂਦਾ ਜੇ ਜੈਪੁਰ, ਤਾਂ ਅੱਜ ਉੱਥੇ ਘਟਨਾ ਵਾਪਰ ਗਈ ਹੈ। ਸੋ ਹੋਇਆ ਕੀ ਹੈਗਾ, ਤੁਹਾਨੂੰ ਮੈਂ ਦੱਸ ਦਿੰਦਾ ਸਾਰੀ ਗੱਲਬਾਤ। gurpreet kaur ਨੇ ਆਖਿਆ, ਕਹਿੰਦੀ ਕਿ ਮੈਂ ਬੀਤੀ ਰਾਤ ਹੀ ਐਗਜ਼ਾਮ ਦੇਣ ਵਾਸਤੇ ਉੱਥੇ ਜਾ ਪਹੁੰਚੀ ਸੀਗੀ, ਜਿਹੜੀ ਕਿ ਇੱਕ ਪਹਿਲਾਂ ਤੋਂ ਵਕੀਲ ਹੈ। gurpreet kaur ਅੰਮ੍ਰਿਤਧਾਰੀ ਗੁਰੂ ਕੀ ਪਿਆਰੀ ਸਿੰਘਣੀ ਹੈ। ਕਹਿੰਦੇ ਕਿ ਕਿਰਪਾਨ ਤੇ ਕੜਾ ਤੈਨੂੰ ਉਤਾਰ ਕੇ ਹੀ ਅੰਦਰ ਜਾਣਾ ਪਊਗਾ। ਉਸ ਲੜਕੀ ਨੇ ਇਹ ਵੀ ਗੱਲ ਦੱਸੀ ਹੈ ਬਾਅਦ ਦੇ ਵਿੱਚ, ਕਹਿੰਦੀ ਕਿ ਮੈਨੂੰ ਇੱਕ ਵਾਰ ਤੇ ਬਹੁਤ ਜ਼ਿਆਦਾ ਜਦੋਂ ਰੌਲਾ ਪੈ ਗਿਆ, ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਕਿ ਉਹਦਾ ਸਾਲ ਖਰਾਬ ਹੋਊਗਾ, ਉਹਦੀ ਪੜ੍ਹਾਈ ਦੇ ਉੱਪਰ ਵਿਘਨ ਪਊਗਾ, ਉਹ ਕਿੰਨੀ ਤਿਆਰੀ ਕਰਕੇ ਆਈ ਹੈ, ਕਿੰਨੀ ਦੂਰੋਂ ਚੱਲ ਕੇ ਇੱਥੇ ਐਗਜ਼ਾਮ ਦੇਣ ਵਾਸਤੇ ਆਈ ਹੋਈ ਹੈ। ਇੱਕ ਵਾਰ ਕਹਿੰਦੀ ਮੈਨੂੰ ਭੇਜ ਦਿੱਤਾ ਗਿਆ ਅੰਦਰ। ਜਦੋਂ ਮੈਂ ਅੰਦਰ ਗਈ ਹਾਂ ਤਾਂ ਅੰਦਰ ਮੈਨੂੰ ਹੋਰ ਜਿਹੜਾ ਪ੍ਰਸ਼ਾਸਨ ਪ੍ਰਬੰਧਕ ਹੈਗੇ ਆ, ਉਹਨਾਂ ਨੇ ਮੈਨੂੰ ਵਾਪਸ ਕਹਿੰਦੇ ਮੋੜ ਦਿੱਤਾ। ਕਹਿੰਦੇ ਮੈਂ ਜਦੋਂ ਉਹਨਾਂ ਨੂੰ ਆਖਿਆ, ਕਿਉਂਕਿ ਉਹ ਖੁਦ ਇੱਕ ਵਕੀਲ ਹੈ ਕੁੜੀ, ਕਹਿੰਦੀ ਮੈਂ ਜਦੋਂ ਉਹਨਾਂ ਨੂੰ ਇਹ ਗੱਲ ਆਖੀ ਕਿ ਭਾਰਤ ਦਾ ਸੰਵਿਧਾਨ dhara ਪੱਚੀ ਸਾਨੂੰ ਇਸ ਗੱਲ ਦੀ ਆਗਿਆ ਦਿੰਦੀ ਹੈ ਕਿ ਸਿੱਖ ਆਪਣੇ ਪੰਜ ਕਕਾਰ ਧਾਰਨ ਕਰਕੇ ਕਿਤੇ ਵੀ ਜਾ ਸਕਦੇ ਆ, ਉਹਨਾਂ ਨੂੰ ਪੇਪਰਾਂ ਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਰੋਕ ਨਹੀਂ ਸਕਦੇ। ਕਹਿੰਦੇ ਫਿਰ ਉਹਨਾਂ ਨੇ ਇੱਕ ਨੁਕਤਾ ਮੇਰੇ ਸਾਹਮਣੇ ਰੱਖਿਆ। ਕਹਿੰਦੇ ਉਹ ਕਹਿਣ ਲੱਗੇ ਕਿ ਸਾਨੂੰ ਇਸ ਗੱਲ ਦਾ ਕੁੜੀਏ ਪਤਾ ਹੈਗਾ ਕਿ ਅਸੀਂ ਤੈਨੂੰ ਰੋਕ ਨਹੀਂ ਸਕਦੇ, ਪਰ ਹਵਾਲਾ ਦਿੱਤਾ ਉਹਨਾਂ ਨੇ, ਕਹਿੰਦੇ ਕਿ ਰਾਜਸਥਾਨ ਹਾਈ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਨੇ, ਰਾਜਸਥਾਨ ਹਾਈ ਕੋਰਟ ਦੀਆਂ ਗਾਈਡਲਾਈਨਸ ਦੇ ਮੁਤਾਬਕ ਅਸੀਂ ਤੁਹਾਨੂੰ ਰੋਕ ਰਹੇ ਹਾਂ, ਇਸ ਕਰਕੇ ਅਸੀਂ ਤੈਨੂੰ ਅੰਦਰ ਨਹੀਂ ਜਾਣ ਦੇ ਸਕਦੇ, ਅਸੀਂ ਤੈਨੂੰ ਪ੍ਰੀਖਿਆ ਨਹੀਂ ਦੇਣ ਦੇ ਸਕਦੇ। ਮੁੱਕ ਦੀ ਗੱਲ ਉਹਨਾਂ ਦੀ ਇਹ ਸੀਗੀ। ਔਰ ਬਾਕੀ ਸਾਰੇ ਜਿਹੜੇ ਵਿਦਿਆਰਥੀ ਸੀਗੇ ਉਹਨਾਂ ਨੇ ਪ੍ਰੀਖਿਆ ਦੇ ਦਿੱਤੀ ਹੈ। ਦੋ ਵਜੇ ਤੱਕ ਪ੍ਰੀਖਿਆ ਹੋਣੀ ਸੀਗੀ, ਹੁਣ ਤੇ ਦੋ ਤੋਂ ਜ਼ਿਆਦਾ ਸਮੇਂ ਹੋ ਚੁੱਕਾ ਤੇ ਉਸ ਕੁੜੀ ਨੂੰ ਪੇਪਰ ਦੇਣ ਤੋਂ ਬਿਨਾਂ ਹੀ ਵਾਪਸ ਪਰਤਣਾ ਪਿਆ।
ਹੁਣ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਦੇ ਸਵਾਲਾਂ ਦੇ ਜਵਾਬ ਦਊਂਗਾ ਜਿਹੜੇ ਕਿ ਤੁਹਾਡੇ ਜ਼ਿਹਨ ਦੇ ਵਿੱਚ ਜ਼ਰੂਰ ਆਉਂਦੇ ਹੋਣਗੇ। ਇੱਕ ਤੇ ਆਪਾਂ ਸਾਰੇ ਜਣੇ ਅਕਸਰ ਗੱਲ ਕਰਦੇ ਹੁੰਦੇ ਆ, ਜਦੋਂ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ 'ਚ ਕੀ ਕਰਦੀ ਹੈ, ਉਸ ਕੁੜੀ ਨੇ ਕੀ ਕੀਤਾ। gurpreet kaur ਨੇ ਇੱਕ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹਨੇ ਵਾਇਰਲ ਕਰ ਦਿੱਤੀ। gurpreet kaur ਨੇ ਇੱਕ ਵੀਡੀਓ ਬਣਾਈ ਔਰ ਵੀਡੀਓ ਬਣਾ ਕੇ ਉਹਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤੀ। ਅੱਛਾ, ਮੈਂ ਨਾ ਤੁਹਾਨੂੰ ਇੱਥੇ ਜਿਹੜਾ ਭਾਰਤ ਦਾ ਸੰਵਿਧਾਨ, ਭਾਰਤ ਦਾ ਕਾਨੂੰਨ ਹੈਗਾ, ਉਹਦੇ ਬਾਰੇ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਿਰੇ ਦੀ ਜਿਹੜੀ ਇੱਕ ਗੱਲ ਵਾ ਉਹ ਦੱਸ ਦਿੰਦਾ, ਉਹ ਇਹ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਖਾਲਸੇ ਨੂੰ ਪਤਾ ਹੈਗਾ, ਜਿਹੜੇ ਹੋਰ ਲੋਕ ਹੈਗੇ ਆ ਉਹਨਾਂ ਨੂੰ ਵੀ ਮੈਨੂੰ ਲੱਗਦਾ ਕਿ ਇਸ ਗੱਲ ਦਾ ਵੈਸੇ ਪਤਾ ਹੈਗਾ, ਪਰ ਸਿੱਖ ਇਹ ਗੱਲ ਕਹਿੰਦੇ ਹੈਗੇ ਆ, ਸੋਸ਼ਲ ਮੀਡੀਆ ਤੇ ਤੁਸੀਂ ਅੱਜ ਝਾਤ ਮਾਰ ਕੇ ਵੇਖ ਲਓ, ਸਿੱਖ ਇਹ ਗੱਲ ਕਹਿੰਦੇ ਆ ਕਿ ਸਾਨੂੰ ਦੂਜਾ, ਸਾਨੂੰ ਤੀਜਾ, ਸਾਨੂੰ ਚੌਥਾ ਦਰਜੇ ਦਾ ਸ਼ਹਿਰੀ ਮੰਨਿਆ ਜਾਂਦਾ ਹੈਗਾ ਸਿੱਖਾਂ ਨੂੰ। ਇਸ ਕਰਕੇ ਕਹਿੰਦੇ ਆਪਾਂ ਚਾਹੁੰਦੇ ਆ ਕਿ ਸਾਡਾ ਕਦੀ ਆਪਦਾ ਰਾਜ ਹੁੰਦਾ ਸੀਗਾ ਜਿਹੜਾ ਕਿ ਹੁਣ ਨਹੀਂ ਰਿਹਾ, ਸਾਨੂੰ ਇਹਨਾਂ ਨੇ ਆਪਣੇ ਵਿੱਚ ਹੀ ਮਿਲਾ ਲਿਆ। ਸੋ ਸਾਡਾ ਜਿਸ ਧਰਤੀ ਦੇ ਉੱਪਰ ਆਪਣੇ ਰਾਜ ਭਾਗ ਹੁੰਦੇ ਸੀਗੇ, ਅਸੀਂ ਉੱਥੇ ਉਹੀ ਰਾਜ ਭਾਗ ਵੇਖਣਾ ਚਾਹੁੰਦੇ ਆ, ਕਿਉਂਕਿ ਜਿਨ੍ਹਾਂ ਦੇ ਰਾਜ ਭਾਗ ਹੁੰਦੇ ਆ ਉਹਨਾਂ ਦੇ ਸੱਭਿਆਚਾਰ ਵੀ ਪ੍ਰਫੁੱਲਤ ਹੁੰਦੇ ਆ, ਔਰ ਜਿਨ੍ਹਾਂ ਦੇ ਰਾਜ ਭਾਗ ਹੁੰਦੇ ਆ ਕਿਸੇ ਧਰਤੀ ਦੇ ਉੱਪਰ ਉਹਨਾਂ ਦਾ ਆਪਣਾ ਰਾਜ ਹੋਵੇ, ਉਹਨਾਂ ਦਾ ਆਪਣਾ ਮੁਲਕ ਹੋਵੇ, ਤਾਂ ਉਹਨਾਂ ਦੇ ਹੱਕ ਹਕੂਕ ਦੂਸਰੇ ਮੁਲਕਾਂ ਦੇ ਵਿੱਚ ਵੀ ਕਾਫੀ ਹੱਦ ਤੱਕ ਸੁਰੱਖਿਅਤ ਹੁੰਦੇ ਆ, ਕਿਉਂਕਿ ਉਹਨਾਂ ਦੇ ਕੋਲ ਅਧਿਕਾਰ ਹੁੰਦਾ ਹੈਗਾ ਦੂਸਰੇ ਪਾਸੇ ਜਾ ਕੇ ਵੀ ਆਪਣੇ ਲੋਕਾਂ ਦੀ ਦੇ ਸੰਬੰਧ ਵਿੱਚ ਗੱਲ ਕਰਨ ਦਾ, ਉਹਨਾਂ ਦੇ ਵਾਸਤੇ ਹੱਕ ਹਕੂਕ ਸੁਰੱਖਿਅਤ ਰੱਖਣ ਦਾ, ਆਵਾਜ਼ ਬੁਲੰਦ ਕਰ ਸਕਦੇ ਆ, ਉਹਨਾਂ ਦੇ ਕੋਲ ਸੱਤਾ ਹੁੰਦੀ ਹੈ, ਉਹਨਾਂ ਦੇ ਕੋਲ ਪਾਵਰ ਹੁੰਦੀ ਹੈ। ਇਸ ਕਰਕੇ ਸਿੱਖ ਕਹਿਣ ਡਏ ਹੈਗੇ ਕਿ ਸਾਡਾ ਰਾਜ ਹੁੰਦਾ ਸੀ ਭਾਈ, ਅਸੀਂ ਆਪਣਾ ਉਹੀ ਰਾਜ ਮੁੜ ਇਸ ਧਰਤੀ ਦੇ ਉੱਪਰ ਚਾਹੁੰਦੇ ਹਾਂ, ਕਿਉਂਕਿ ਸਾਨੂੰ ਆਏ ਦਿਨ ਇਸ ਕਿਸਮ ਦੀ ਜ਼ਲਾਲਤ ਝੱਲਣੀ ਪੈਂਦੀ ਹੈ। ਸੋ ਜਿਹੜੀ ਮੈਂ ਸਿਰੇ ਦੀ ਗੱਲ ਕਰਨ ਲੱਗਾ ਸੀਗਾ ਉਹ ਇਹ ਹੈ, ਹੁਣ ਜਦੋਂ ਨਾ ਵੱਖ-ਵੱਖ ਤਰ੍ਹਾਂ ਦੇ ਜਵਾਬ ਦਿੱਤੇ ਜਾਂਦੇ ਆ, ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਭਾਰਤ ਦਾ ਸੰਵਿਧਾਨ ਸਾਨੂੰ ਇਹ ਕਹਿੰਦਾ, ਭਾਰਤ ਦਾ ਸੰਵਿਧਾਨ ਸਾਨੂੰ ਆਹ ਗੱਲ ਦੀ ਆਗਿਆ ਦਿੰਦਾ ਹੈਗਾ। ਸਿਰੇ ਵਾਲੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੈ, ਬਸ ਇਸ ਤੋਂ ਵੱਡੀ ਤਾਂ ਸਿੱਖ ਦੇ ਵਾਸਤੇ ਇਸ ਤੋਂ ਪਰੇ ਵਾਲੀ ਗੱਲ ਕੋਈ ਹੋਰ ਹੈ ਹੀ ਨਹੀਂ ਹੈ। ਜਦੋਂ ਗੁਰੂ ਦਾ ਹੁਕਮ ਹੈ ਤੇ ਸਿੱਖ ਨੇ ਗੁਰੂ ਦਾ ਹੁਕਮ ਬਜਾਉਣਾ ਔਰ ਉਹਦੇ ਵਾਸਤੇ ਸਿੱਖ ਨੇ ਦੇਖਣਾ ਕਿ ਉਹਨੇ ਡਟ ਕੇ ਪਹਿਰਾ ਦੇਣਾ ਜਾਂ ਉਹਨੇ ਡਟ ਕੇ ਪਹਿਰਾ ਨਹੀਂ ਦੇਣਾ। ਹੁਣ ਉਸ ਲੜਕੀ ਨੇ ਇਹ ਵੀ ਗੱਲ ਆਖੀ ਆ, gurpreet kaur ਨੇ, ਉਹ ਕਹਿੰਦੀ ਕਿ ਜਾਂ ਤਾਂ ਫਿਰ ਕਹਿੰਦੀ ਜਿਹੜੀਆਂ ਗਾਈਡਲਾਈਨਸ ਦਿੱਤੀਆਂ ਹੁੰਦੀਆਂ ਨੇ, ਪਹਿਲਾਂ ਤੋਂ ਇੰਸਟਰਕਸ਼ਨਸ ਦਿੱਤੀਆਂ ਹੁੰਦੀਆਂ ਨੇ ਕਿ ਤੁਸੀਂ ਤੁਹਾਡਾ ਡਰੈਸ ਕੋਡ ਕੀ ਹੈਗਾ, ਤੁਸੀਂ ਆਪਣੇ ਪੈਰਾਂ ਦੇ ਵਿੱਚ ਚੱਪਲ ਜੁੱਤੇ ਪਾ ਕੇ ਆਉਣੇ ਆ ਜਾਂ ਸ਼ੂ ਕਿਹੋ ਜਿਹੇ ਪਾ ਕੇ ਆਉਣੇ ਜਾਂ ਨਹੀਂ ਪਾ ਕੇ ਆਉਣੇ ਵਗੈਰਾ ਵਗੈਰਾ, ਜਦੋਂ ਪੇਪਰਾਂ ਦੇ ਵਿੱਚ ਜਦੋਂ ਜਾਣਾ ਹੈਗਾ, ਫਿਰ ਤੁਸੀਂ ਆਪਣੇ ਹੱਥ ਦੇ ਇੱਥੇ ਗੁੱਟ ਦੇ ਉੱਪਰ ਜਿਹੜੀ ਆਪਾਂ ਘੜੀ ਬੰਨੀ ਹੁੰਦੀ ਹੈ, ਡਿਜੀਟਲ ਘੜੀ ਜਿਹੜੀ ਆ ਉਹ ਤੁਹਾਡੇ ਨਹੀਂ ਹੋਣੀ ਚਾਹੀਦੀ ਵਗੈਰਾ ਵਗੈਰਾ। ਇੱਦਾਂ ਫਿਰ ਕਹਿੰਦੀ ਜਾਂ ਤਾਂ ਫਿਰ ਤੁਸੀਂ ਡਰੈਸ ਕੋਡ ਜਦੋਂ ਦਿੰਦੇ ਹੈਗੇ ਆ, ਤੁਸੀਂ ਫਿਰ ਉੱਤੇ ਲਿਖਤੀ ਰੂਪ ਦੇ ਵਿੱਚ ਇਹ ਵੀ ਦੇ ਦਿਓ ਕਿ ਜਿਹੜੇ ਅੰਮ੍ਰਿਤਧਾਰੀ ਸਿੱਖ ਮੁੰਡੇ ਕੁੜੀਆਂ ਹੈਗੇ ਆ ਵੀ ਉਹ ਕਕਾਰ ਧਾਰਨ ਕਰਕੇ ਪ੍ਰੀਖਿਆ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਫਿਰ ਕਹਿੰਦੇ ਉਹ ਬੱਚੇ ਆਪੇ ਵੇਖ ਲੈਣਗੇ ਕਿ ਆਪਾਂ ਜਾਣਾ ਜਾਂ ਨਹੀਂ ਜਾਣਾ। ਅੱਛਾ, ਘੱਟੋ ਘੱਟ ਲਿਖਤੀ ਰੂਪ ਦੇ ਵਿੱਚ ਤੁਸੀਂ ਸਾਨੂੰ ਦੇ ਦਿਓ ਇਹ ਗੱਲ।
ਔਰ ਮੈਂ ਇਹ ਗੱਲ ਮੰਨਦਾ ਹੈਗਾ, ਜਾਂ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਸੱਜਣ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਉਹ ਲਿਖਤੀ ਰੂਪ ਦੇ ਵਿੱਚ ਤਾਂ ਇੱਦਾਂ ਦਾ ਕੁਝ ਵੀ ਨਹੀਂ ਦੇਣਗੇ, ਨਾ ਦੇ ਸਕਦੇ ਆ। ਔਰ ਇਹ ਇੱਕ ਘਟਨਾ ਨਹੀਂ ਹੈਗੀ, ਇੱਕ ਐਗਜ਼ਾਮ ਦੀ ਘਟਨਾ ਨਹੀਂ ਹੈਗੀ। ਤੁਸੀਂ ਵੇਖੋ ਵੱਖ-ਵੱਖ ਸਕੂਲਾਂ ਦੇ ਵਿੱਚ ਵੀ ਇਸ ਕਿਸਮ ਦੀਆਂ ਹਦਾਇਤਾਂ ਤੁਹਾਨੂੰ ਉਹ ਦਿੰਦੇ ਹੈਗੇ ਆ। ਤੁਸੀਂ ਉਹਨਾਂ ਨੂੰ ਕਹੋ ਕਿ ਪੰਜਾਬੀ ਨਹੀਂ ਤੁਸੀਂ ਕਹਿੰਦੇ ਬੋਲਣੀ, ਹਿੰਦੀ 'ਚ ਗੱਲ ਕਰਨੀ ਆ, ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਤੁਹਾਨੂੰ ਲਿਖ ਕੇ ਨਹੀਂ ਦਿੰਦੇ ਹੈਗੇ। ਫਿਰ ਤੁਸੀਂ ਉਹਨਾਂ ਨੂੰ ਸਵਾਲ ਕਰੋ ਕਿ ਕੀ ਤੁਹਾਨੂੰ ਸਰਕਾਰ ਵੱਲੋਂ ਕੋਈ ਹਦਾਇਤਾਂ ਜਾਰੀ ਹੋਈਆਂ ਆ ਕਿ ਤੁਸੀਂ ਬੱਚਿਆਂ ਨੂੰ ਪੰਜਾਬੀ ਬੋਲਣ ਦੇ ਉੱਪਰ ਜੁਰਮਾਨਾ ਕਰਨਾ? ਕਹਿੰਦੇ ਨਹੀਂ, ਸਾਨੂੰ ਹਦਾਇਤਾਂ ਕੋਈ ਜਾਰੀ ਨਹੀਂ ਹੋਈਆਂ। ਇਹਦਾ ਮਤਲਬ ਤੁਸੀਂ ਆਪਣੇ ਤੌਰ 'ਤੇ ਕਰਦੇ ਹੋ, ਆਪੇ ਕਰੀ ਜਾਂਦੇ ਹੋ, ਤੁਹਾਨੂੰ ਗੋਲ-ਮੋਲ ਕਰਕੇ ਜਵਾਬ ਦਿੱਤੇ ਜਾਂਦੇ ਆ। ਸੋ ਜਦੋਂ ਗੋਲ-ਮੋਲ ਤਰ੍ਹਾਂ ਦੇ ਜਵਾਬ ਆਉਂਦੇ ਆ, ਉਸ ਵੇਲੇ ਫਿਰ ਸਿੱਖਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਇੱਕ ਹੁੰਦਾ ਹੈਗਾ ਲਿਖਤੀ ਰੂਪ ਦੇ ਵਿੱਚ ਆਰਡਰ ਜਾਰੀ ਕਰਨੇ, ਇੱਕ ਹੁੰਦੇ ਹੈਗੇ ਆ ਹਿਡਨ ਏਜੰਡੇ। ਹਿਡਨ ਏਜੰਡੇ ਹਕੂਮਤਾਂ ਦੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਉਹ ਆਪਣੇ ਮੁਲਕ ਦੇ ਉਹ ਲੋਕ ਜਿਹੜੇ ਸਿਰ ਉੱਚਾ ਚੱਕ ਕੇ ਜ਼ਿੰਦਗੀ ਜਿਉਣਾ ਚਾਹੁੰਦੇ ਆ, ਉਹਨਾਂ ਦੇ ਉੱਪਰ ਥੋਪੇ ਜਾਂਦੇ ਆ, ਉਹਨਾਂ ਨੂੰ ਅਹਿਸਾਸ ਕਰਵਾਇਆ ਜਾਂਦਾ। ਫਿਰ ਕਈ ਸਿਰ ਸੁੱਟ ਕੇ ਬਹਿ ਜਾਂਦੇ ਆ ਵੀ ਠੀਕ ਹੈ ਜੀ, ਆਪਾਂ ਲੜਾਈ ਨਹੀਂ ਲੜਨੀ ਹੈ। ਪਰ gurpreet kaur ਦੀ ਹਿੰਮਤ ਦੀ ਮੈਨੂੰ ਲੱਗਦਾ ਦਾਦ ਦੇਣੀ ਬਣਦੀ ਹੈ। ਉਹਨੇ ਪ੍ਰੀਖਿਆ ਦੇਣੀ ਕਬੂਲ ਨਹੀਂ ਕੀਤੀ, ਉਹ ਵਾਪਸ ਆ ਗਈ ਹੈ। ਔਰ ਜੋ ਮੈਨੂੰ ਪਤਾ ਲੱਗਾ ਹੈਗਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ, ਉਹਨਾਂ ਦੇ ਪਿਤਾ ਜੀ ਨੇ ਉਹ ਹਾਈ ਕੋਰਟ ਤੱਕ ਵੀ ਉਹਨਾਂ ਨੇ ਅਪਰੋਚ ਕੀਤੀ ਹੈ, ਉੱਥੇ ਉਹਨਾਂ ਨੇ ਪਟੀਸ਼ਨ ਪਾਤੀ ਹੈ। ਇਹ ਤੋਂ ਇਲਾਵਾ ਜਦੋਂ ਇਸ ਕਿਸਮ ਦੇ ਮਾਮਲੇ ਆਉਂਦੇ ਆ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲ ਵੀ ਜ਼ਰੂਰ ਧਿਆਨ ਜਾਂਦਾ ਸਿੱਖਾਂ ਦਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦਾ ਨੋਟਿਸ ਲਿਆ। ਜੀ ਹਾਂ, ਇਸ ਮਾਮਲੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਗੰਭੀਰ ਨੋਟਿਸ ਲਿਆ ਹੈਗਾ ਔਰ ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਇਹਦਾ ਨੋਟਿਸ ਲਿਆ ਹੈਗਾ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹਨੂੰ bharti samvidhan ਅਤੇ ਧਾਰਮਿਕ ਆਜ਼ਾਦੀ, ਜਿਹਨੂੰ dhara ਪੱਚੀ ਕਹਿੰਦੇ ਆਪਾਂ ਭਾਰਤ ਦਾ ਸੰਵਿਧਾਨ, ਉਹਦਾ ਗੰਭੀਰ ਉਲੰਘਣ ਕਰਾਰ ਦਿੱਤਾ ਆ। ਉਹਨਾਂ ਨੇ ਰਾਜਸਥਾਨ ਦੀ ਸਰਕਾਰ ਤੇ ਸਿੱਖ ਅਧਿਕਾਰਾਂ ਦੀ ਰੱਖਿਆ ਦੀ ਗੱਲ ਕਰਨ ਵਾਲੀ ਭਾਜਪਾ ਦੀ ਨੀਤੀ ਦੇ ਉੱਪਰ ਸਵਾਲ ਚੁੱਕੇ ਆ, ਕਿਉਂਕਿ ਭਾਜਪਾ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੇ ਅਧਿਕਾਰਾਂ ਦੀ ਰਾਖੀ ਕਰਦੇ ਹਾਂ, ਅਸੀਂ ਉਹਦੀ ਗੱਲ ਕਰਦੇ ਹਾਂ। ਇਹ ਤੋਂ ਇਲਾਵਾ ਜਥੇਦਾਰ ਗੜਗੱਜ ਹੋਰਾਂ ਨੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੂੰ ਵੀ ਕਿਹਾ ਹੈਗਾ ਕਿ ਭਾਈ ਤੁਸੀਂ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਵ ਕਿ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਨਾਲ ਵੀ ਇਸ ਮੁਤੱਲਕ ਗੱਲਬਾਤ ਕਰਕੇ ਤੇ ਰਿਪੋਰਟ ਦਿਓ। ਇਹ ਗੱਲ ਉਹਨਾਂ ਨੇ ਲਾਲਪੁਰੇ ਹੋਣਾਂ ਨੂੰ ਵੀ ਕਹੀ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭੂਮਿਕਾ ਅਦਾ ਕੀਤੀ ਹੈਗੀ ਆ। ਉਹਨਾਂ ਦਾ ਕਹਿਣਾ ਹੈਗਾ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ, ਉਹਨਾਂ ਨੇ ਕਿਹਾ ਕਿ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਇਸ ਮਾਮਲੇ ਦੇ ਉੱਪਰ ਸਖਤ ਕਾਰਵਾਈ ਕਰਨ ਅਤੇ gurpreet kaur ਦੇ ਵਾਸਤੇ ਵਿਸ਼ੇਸ਼ ਪ੍ਰੀਖਿਆ ਦੀ ਮੰਗ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਹੈਗਾ ਕਿ ਸਿੱਖ ਉਮੀਦਵਾਰਾਂ ਨੂੰ ਧਾਰਮਿਕ ਚਿੰਨ੍ਹਾਂ ਦੇ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ। ਇਸ ਤੋਂ ਇਲਾਵਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਹੋਰ ਆਖਿਆ ਹੈਗਾ, ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਯੁਕਤ ਡੈਲੀਗੇਸ਼ਨ ਬਣਾਵੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਲਾਵਾ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਸਥਾਨ ਦੇ ਮੁੱਖ ਮੰਤਰੀ ਅਤੇ ਰਾਜਸਥਾਨ ਦੀ ਹਾਈ ਕੋਰਟ ਦੇ ਰਜਿਸਟਰਾਰ ਦੇ ਨਾਲ ਮੁਲਾਕਾਤ ਕਰਨ ਜਾ ਕੇ ਇਹ ਗੱਲ ਵੀ ਉਹਨਾਂ ਨੇ ਆਖੀ ਹੈ। ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਾਮਲੇ ਦੇ ਵਿੱਚ ਅਦਾਲਤੀ ਪਟੀਸ਼ਨ ਦਾਖਲ ਕਰਨ ਦੀ ਸਲਾਹ ਵੀ ਦਿੱਤੀ ਹੈ। ਕਾਨੂੰਨੀ ਪਹਿਲੂ ਇਸ ਸੰਬੰਧ ਵਿੱਚ ਕੀ ਹੈਗਾ ਆ, ਕਾਨੂੰਨ ਕੀ ਕਹਿੰਦਾ ਹੈਗਾ ਇਸ ਮੁਤਲਕ? ਜਿਹੜੀ ਇਹ ਘਟਨਾ ਵਾਪਰੀ ਹੈ, ਭਵਿੱਖ 'ਚ ਵੀ ਵਾਪਰ ਸਕਦੀਆਂ ਨੇ, ਪਹਿਲਾਂ ਵੀ ਵਾਪਰਦੀਆਂ ਰਹੀਆਂ ਨੇ। ਇਸ ਸੰਬੰਧ ਵਿੱਚ ਕਾਨੂੰਨੀ ਪਹਿਲੂ ਇਹੀ ਆ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਕਹਿ ਕੇ ਦੱਸ ਕੇ ਹਟਿਆ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈਗਾ, dhara ਪੱਚੀ ਦੇ ਅਧੀਨ ਸਿੱਖਾਂ ਨੂੰ ਆਪਣੇ ਕਕਾਰ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਪਹਿਨਣ ਦਾ ਪੂਰਾ ਪੂਰਾ ਹੱਕ ਹੈ। ਮੈਂ ਭਾਰਤ ਦੇ ਸੰਵਿਧਾਨ ਦੀ ਗੱਲ ਕਰਦਾ। ਇਹ ਤੋਂ ਇਲਾਵਾ ਪਹਿਲਾਂ ਮੈਂ ਸਿਰੇ ਦੀ ਗੱਲ ਕਰ ਹਟਿਆ, ਉਹ ਬਾਰ-ਬਾਰ ਸਾਨੂੰ ਜ਼ਿਹਨ ਵਿੱਚ ਰੱਖਣੀ ਸਿੱਖਾਂ ਦੇ ਲਈ ਬੇਹੱਦ ਜ਼ਰੂਰੀ ਹੈ। ਸਿੱਖਾਂ ਤੋਂ ਇਲਾਵਾ ਉਹਨਾਂ ਲੋਕਾਂ ਦੇ ਲਈ ਵੀ ਇਹ ਗੱਲ ਚੇਤੇ ਰੱਖਣੀ ਜ਼ਰੂਰੀ ਹੈ ਜਿਹੜੇ ਸਿੱਖਾਂ ਦੇ ਉੱਪਰ ਇਹ ਗੱਲਾਂ ਥੋਪਦੇ ਆ ਕਿ ਸਾਨੂੰ ਤੁਹਾਡੇ ਕਕਾਰ ਪ੍ਰਵਾਨ ਨਹੀਂ ਹੈ। ਉਹ ਸਿਰੇ ਵਾਲੀ ਗੱਲ ਇਹ ਹੈ ਕਿ ਮਤ ਸੋਚੋ ਕਿ ਭਾਰਤ ਦਾ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਤੇ ਇਸ ਗੱਲ ਦੀ ਆਗਿਆ ਨਹੀਂ ਦਿੰਦਾ। ਸਿੱਖਾਂ ਦੇ ਵਾਸਤੇ ਗੁਰੂ ਦਾ ਹੁਕਮ ਵੱਡਾ ਹੈ, ਗੁਰੂ ਦੇ ਹੁਕਮ ਤੋਂ ਬਾਕੀ ਸਾਰਾ ਕੁਝ ਥੱਲੇ ਥੱਲੇ ਹੀ ਹੈ। ਪਰ ਇਹਦੇ ਬਾਵਜੂਦ ਭਾਰਤ ਦਾ ਸੰਵਿਧਾਨ ਜਿੰਨੀ ਕੁ ਆਗਿਆ ਦਿੰਦਾ ਹੈਗਾ, ਹੁਣ ਇੱਥੋਂ ਦਾ ਨਿਜ਼ਾਮ, ਇੱਥੋਂ ਦੀਆਂ ਹਕੂਮਤਾਂ, ਇੱਥੋਂ ਦਾ ਸਿਸਟਮ ਜੇ ਸਿੱਖਾਂ ਨੂੰ ਉਹ ਤੋਂ ਵੀ ਵਾਂਝਿਆਂ ਕਰਨ ਦੇ ਵਾਸਤੇ ਚਾਰਾਜੋਈ ਕਰਦਾ ਹੋਵੇ, ਤਰਲੋ ਮੱਛੀ ਹੁੰਦਾ ਹੋਵੇ, ਆਏ ਦਿਨ ਇੱਦਾਂ ਦੀਆਂ ਘਟਨਾਵਾਂ ਦਾ ਸਿੱਖਾਂ ਨੂੰ ਸਾਹਮਣਾ ਕਰਨਾ ਪੈਂਦਾ ਹੋਵੇ, ਤਾਂ ਫਿਰ ਉਹਨਾਂ ਦੇ ਮੂਹਰੇ ਸਵਾਲ ਵਾ ਕਿ ਤੁਸੀਂ ਦੱਸੋ ਸਿੱਖ ਤੁਹਾਡੇ ਨਾਲ ਫਿਰ ਕਿੱਦਾਂ ਨਜਿੱਠਣ? ਇਕੱਠਿਆਂ ਇੱਦਾਂ ਤਾਂ ਨਹੀਂ ਰਿਹਾ ਜਾ ਸਕਦਾ ਹੁੰਦਾ ਜਿੱਦਾਂ ਤੁਸੀਂ ਸਿੱਖਾਂ ਨੂੰ ਆਪਦੇ ਨਾਲ ਰੱਖਣਾ ਚਾਹੁੰਦੇ ਹੋ। ਇਸ ਗੱਲ ਦਾ ਤੁਹਾਨੂੰ ਵੀ ਪਤਾ ਹੈ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਉਹਨੂੰ ਪ੍ਰਮਾਣਿਤ ਕੀਤਾ ਸੀਗਾ ਸਿੱਖਾਂ ਦੇ ਜਿਹੜੇ ਕਕਾਰ ਹੈਗੇ ਆ, ਕਿਉਂਕਿ ਜਦੋਂ ਅਦਾਲਤਾਂ ਦੇ ਵਿੱਚ ਕੇਸ ਜਾਂਦੇ ਆ, ਉੱਥੇ ਫਿਰ ਕਿਸੇ ਕੇਸ ਦੀ ਸੁਣਵਾਈ ਹੁੰਦੀ ਹੈ, ਜਦੋਂ ਜੱਜਮੈਂਟ ਦੀ ਜਦੋਂ ਕਾਪੀ ਆਉਂਦੀ ਹੈ, ਤਾਂ ਉਹਦੀ ਮੈਂ ਗੱਲ ਕਰ ਰਿਹਾ ਹੈਗਾ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਇਹਨੂੰ ਬਾਕਾਇਦਾ ਪ੍ਰਮਾਣਿਤ ਕੀਤਾ ਹੋਇਆ ਹੈਗਾ, ਪਰ ਬਾਵਜੂਦ ਇਹਦੇ ਫਿਰ ਇੱਦਾਂ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਸ ਸੰਬੰਧ ਦੇ ਵਿੱਚ ਜਦੋਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਕਿਉਂਕਿ ਭਾਰਤ ਦਾ ਸੰਵਿਧਾਨ ਤੁਹਾਨੂੰ ਜਦੋਂ ਇਸ ਗੱਲ ਦੀ ਆਗਿਆ ਦਿੰਦਾ ਤੇ ਭਾਰਤ ਦੀਆਂ ਅਦਾਲਤਾਂ ਦੇ ਵਿੱਚ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕਰਨ ਵਾਲੀ ਗੱਲ ਔਰ ਸੰਵਿਧਾਨ ਦੀ ਉਲੰਘਣਾ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਰਵਾਈ ਕੀਤੀ ਤੇ ਕਰਵਾਈ ਜਾ ਸਕਦੀ ਹੈ। ਇਹ ਗੱਲ ਧਿਆਨ ਰੱਖਣ ਯੋਗ ਹੈ ਜੀ, ਕਿਉਂਕਿ ਜਿਨ੍ਹਾਂ ਲੋਕਾਂ ਨੇ gurpreet kaur ਨੂੰ ਪ੍ਰੀਖਿਆ ਦੇਣ ਤੋਂ ਰੋਕਿਆ ਹੈ, ਇਹਦਾ ਮਤਲਬ ਇਹ ਬਣਦਾ ਹੈ ਕਿ ਉਹ ਲੋਕ ਦੋਸ਼ੀ ਹੈ ਭਾਰਤ ਦੇ ਸੰਵਿਧਾਨ ਦੇ ਮੁਤਾਬਕ, ਕਿਉਂਕਿ ਉਹਨਾਂ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਸੰਵਿਧਾਨ ਕਹਿੰਦਾ ਕਿ ਉਹ ਲੜਕੀ ਅੰਮ੍ਰਿਤਧਾਰੀ ਸਿੰਘਣੀ ਹੈ, ਉਹ ਆਪਣੇ ਕਕਾਰਾਂ ਸਮੇਤ ਜਾ ਸਕਦੀ ਸੀ। ਪਰ ਨਾਲ ਉਹਨਾਂ ਨੇ ਇੱਕ ਗੱਲ ਉੱਥੇ ਹੋਰ ਆਖੀ ਹੈ, ਉਹ ਕਹਿੰਦੇ ਕਿ ਰਾਜਸਥਾਨ ਦੀ ਹਾਈ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਨੇ। ਹੁਣ ਰਾਜਸਥਾਨ ਦੀ ਹਾਈ ਕੋਰਟ ਦੀਆਂ ਜੇ ਇੱਦਾਂ ਦੀਆਂ ਕੋਈ ਗਾਈਡਲਾਈਨਸ ਹੈਗੀਆਂ ਨੇ ਤਾਂ ਮੈਨੂੰ ਲੱਗਦਾ ਕਿ ਉਹ ਜ਼ਰੂਰ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਔਰ ਜਿਹੜੀਆਂ ਉਹ ਰਾਜਸਥਾਨ ਦੀ ਹਾਈ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਨੇ, ਉਹਨਾਂ ਨੂੰ ਫਿਰ ਉੱਪਰਲੀ ਅਦਾਲਤ ਦੇ ਵਿੱਚ ਵਕੀਲ ਵਧੇਰੇ ਦੱਸ ਸਕਦੇ ਆ, ਉਸੇ ਹੀ ਅਦਾਲਤ ਦੇ ਵਿੱਚ ਚੁਣੌਤੀ ਵੀ ਦਿੱਤੀ ਜਾ ਸਕਦੀ ਹੈ। ਕਿਹਾ ਜਾ ਸਕਦਾ ਉਹਨਾਂ ਨੂੰ, ਪੁੱਛਿਆ ਜਾ ਸਕਦਾ ਹੈ ਜੱਜ ਸਾਹਿਬਾਨ ਨੂੰ, ਅਦਾਲਤਾਂ ਨੂੰ ਪੁੱਛਿਆ ਜਾ ਸਕਦਾ ਹੈ, ਸੁਪਰੀਮ ਕੋਰਟ ਨੂੰ ਵੀ ਜਾ ਕੇ ਪੁੱਛਿਆ ਜਾ ਸਕਦਾ ਹੈ ਕਿ ਸੰਵਿਧਾਨ ਆਹ ਕਹਿੰਦਾ ਹੈਗਾ, ਜਿਸ ਸੰਵਿਧਾਨ ਦੇ ਵਿਧੀ ਵਿਧਾਨ ਹੇਠਾਂ ਤੁਹਾਡੀਆਂ ਅਦਾਲਤਾਂ, ਤੁਹਾਡਾ ਸਾਰਾ ਸਿਸਟਮ ਚੱਲਦਾ ਹੈਗਾ, ਉਹਦੇ ਮੁਤਾਬਕ ਸਿੱਖ ਪੰਜ ਕਕਾਰ ਕੈਰੀ ਕਰ ਸਕਦਾ, ਧਾਰਨ ਕਰ ਸਕਦਾ। ਔਰ ਇੱਥੇ ਜੇ ਤੁਹਾਡੀ ਕੋਈ ਹਾਈ ਕੋਰਟ ਨਵੀਆਂ-ਨਵੀਆਂ ਹਦਾਇਤਾਂ ਜਾਰੀ ਕਰ ਦਿੰਦੀ ਹੈ ਤਾਂ ਫਿਰ ਕੀ ਤੁਸੀਂ ਉਹਦੇ ਖਿਲਾਫ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਬਣਦੀ ਸਰਦੀ ਢੁਕਵੀਂ ਕਾਰਵਾਈ ਕਰੋਗੇ? ਸੋ ਮੈਨੂੰ ਲੱਗਦਾ ਕਿ ਇਸ ਸਾਰੇ ਮਾਮਲੇ ਦੇ ਵਿੱਚ ਜਦੋਂ ਕੋਰਟ ਦੇ ਵਿੱਚ ਜਾਣਾ ਹੈਗਾ ਤਾਂ ਵਕੀਲ ਸਾਹਿਬਾਨ ਜਿਹੜੇ ਹੈਗੇ ਆ, ਜਿਹੜੇ ਮਾਹਰ ਹੈਗੇ ਆ ਇਹਨਾਂ ਚੀਜ਼ਾਂ ਦੇ, ਉਹ ਬੜੇ ਵਧੀਆ ਤਰੀਕੇ ਦੇ ਨਾਲ ਇਹਦੀ ਸੁਣਵਾਈ ਕੋਰਟ ਦੇ ਵਿੱਚ ਲਿਜਾ ਕੇ ਮਾਮਲੇ ਦੀ ਕਰ ਸਕਦੇ ਆ। ਔਰ ਜੋ ਇੱਕ ਮੇਰੇ ਆਪਣੇ ਮਨ ਦੀ ਗੱਲ ਹੈਗੀ ਆ, ਸਿਰੇ ਵਾਲੀ ਗੱਲ ਇੱਕ ਪਹਿਲਾਂ ਕਰਕੇ ਹਟਿਆ, ਇੱਕ ਹੁਣ ਫਿਰ ਦੁਬਾਰਾ ਕਰਨ ਲੱਗਾ ਹੈਗਾ, ਉਹ ਇਹ ਹੈ ਕਿ ਦੇਖੋ ਇਹ ਜਿਹੜੇ ਮਸਲੇ ਬਾਰ-ਬਾਰ ਇੱਦਾਂ ਦੇ ਨਿਕਲ ਕੇ ਸਾਹਮਣੇ ਆਉਂਦੇ ਆ, ਇਹਨਾਂ ਸਾਰੇ ਮਸਲਿਆਂ ਦਾ ਪੱਕਾ ਅਤੇ ਸਦੀਵੀ ਹੱਲ, ਮੈਂ ਬਾਰ-ਬਾਰ ਅਕਸਰ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ ਕਿ ਜਿਨ੍ਹਾਂ ਦੇ ਰਾਜ ਭਾਗ ਹੁੰਦੇ ਆ, ਸੱਭਿਆਚਾਰ ਵੀ ਉਹਨਾਂ ਦੇ ਹੀ ਪ੍ਰਫੁੱਲਤ ਹੁੰਦੇ ਆ। ਜਿਨ੍ਹਾਂ ਦੇ ਰਾਜ ਭਾਗ ਨਹੀਂ ਹੁੰਦੇ, ਉਹਨਾਂ ਦੇ ਸੱਭਿਆਚਾਰ ਵੀ ਰੁਲ ਜਾਇਆ ਕਰਦੇ ਹੁੰਦੇ ਆ, ਜਿਸ ਤਰੀਕੇ ਦੇ ਨਾਲ ਅੱਜ ਸਿੱਖਾਂ ਦੇ ਨਾਲ ਹੋ ਰਿਹਾ ਹੈਗਾ। ਮੈਨੂੰ ਲੱਗਦਾ ਕਿ ਸਿਰੇ ਵਾਲੀ ਗੱਲ ਹੈ। ਸੋ ਜਿੰਨਾ ਚਿਰ ਉਹ ਸਾਰਾ ਕੁਝ ਨਹੀਂ ਹੋ ਜਾਂਦਾ, ਓਨਾ ਚਿਰ ਜਿਸ ਮੁਲਕ ਦੇ ਵਿੱਚ ਵੀ ਸਿੱਖ ਰਹਿੰਦੇ ਹੈਗੇ ਆ, ਉਸ ਮੁਲਕ ਦੇ ਵਿਧੀ ਵਿਧਾਨ ਅਤੇ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਜਿਹੜੀ ਲੜਾਈ ਲੜੀ ਜਾ ਸਕਦੀ ਹੈ, ਘੱਟੋ ਘੱਟ ਉਸ ਲੜਾਈ ਨੂੰ ਜ਼ਰੂਰ ਲੜਿਆ ਜਾਵੇ। ਔਰ ਜੋ ਉਸ ਲੜਕੀ ਨੇ ਅੱਜ ਬੋਲਿਆ ਹੈਗਾ, ਜੋ ਮੈਂ ਉਹਨੂੰ ਸੁਣਿਆ ਹੈਗਾ, ਉਸ ਲੜਕੀ ਨੇ ਇਹੀ ਗੱਲ ਆਖੀ ਹੈ। ਉਹ ਕਹਿੰਦੀ ਕਿ ਮੈਂ ਚਾਹੁੰਦੀ ਹਾਂ ਕਿ ਜੋ ਮੇਰੇ ਨਾਲ ਹੋਇਆ ਹੈਗਾ, ਮੈਂ ਇਸ ਲੜਾਈ ਨੂੰ ਅੱਗੇ ਤੱਕ ਲੈ ਕੇ ਜਾਊਂਗੀ, ਕਿਉਂਕਿ ਖੁਦ ਇੱਕ ਵਕੀਲ ਹੈ ਉਹ, ਮੈਂ ਅੱਗੇ ਤੱਕ ਲੈ ਕੇ ਜਾਊਂਗੀ ਤਾਂ ਜੋ ਮੇਰੇ ਤੋਂ ਬਾਅਦ ਹੁਣ ਅਗਾਂਹ ਕਿਸੇ ਹੋਰ ਨੂੰ ਇਸ ਕਿਸਮ ਦੀ ਘੱਟੋ ਘੱਟ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਮੈਨੂੰ ਲੱਗਦਾ ਕਿ ਵੱਖ-ਵੱਖ ਧਿਰਾਂ, ਵੱਖ-ਵੱਖ ਜਥੇਬੰਦੀਆਂ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੋਟਿਸ ਲਿਆ, ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਨੇ ਇਹਦਾ ਨੋਟਿਸ ਲਿਆ ਹੈਗਾ ਗੰਭੀਰਤਾ ਦੇ ਨਾਲ। ਵੱਖ-ਵੱਖ ਧਿਰਾਂ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਛੋਟੇ ਤੋਂ ਲੈ ਕੇ ਵੱਡੇ ਹੋਰ ਜਿਹੜੀਆਂ ਸਿੱਖ ਸ਼ਖਸੀਅਤਾਂ ਨੇ, ਉਹਨਾਂ ਨੂੰ ਵੀ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਜ਼ਰੂਰਤ ਹੈ। ਇੱਕ ਗੱਲ ਹੋਰ ਕਰਕੇ ਸਮਾਪਤੀ ਕਰ ਦਿੰਦਾ, ਉਹ ਗੱਲ ਇਹ ਹੈ, ਤੁਸੀਂ ਸੋਚ ਕੇ ਦੇਖੋ, ਇੱਕ ਸਵਾਲ ਛੱਡ ਕੇ ਜਾਣਾ ਚਾਹੂੰਗਾ। ਉਸ ਕੁੜੀ ਨੇ ਸਿਵਲ ਜੱਜ ਦੀ ਪ੍ਰੀਖਿਆ ਦੇਣੀ ਸੀਗੀ। ਜਦੋਂ ਹਲੇ ਉਹ ਜੱਜ ਦੀ ਪ੍ਰੀਖਿਆ ਦੇਣ ਵਾਸਤੇ ਜਾਣਾ ਚਾਹੁੰਦੀ ਹੈ, ਤਦ ਉਹਨੂੰ ਪ੍ਰੀਖਿਆ ਦੇਣ ਵੇਲੇ ਇੱਦਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਜੇ ਉਹ ਅੰਮ੍ਰਿਤਧਾਰੀ ਗੁਰੂ ਪਿਆਰੀ ਸਿੰਘਣੀ, ਜੇ ਉਹ ਜੱਜ ਬਣ ਜਾਂਦੀ ਹੈ, ਤਾਂ ਜੱਜ ਬਣਨ ਤੋਂ ਬਾਅਦ ਜਦੋਂ ਕਿਧਰੇ ਡਿਊਟੀ ਲੱਗਣੀ ਹੈ ਤਾਂ ਉਸ ਵੇਲੇ ਉਹਨੂੰ ਕਿਸ ਕਿਸਮ ਦੀਆਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਊਗਾ। ਉਸ ਵੇਲੇ ਕੀ ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਫਿਰ ਗਾਈਡਲਾਈਨਾਂ ਜਾਰੀ ਫਿਰ ਕੀਤੀਆਂ ਜਾਇਆ ਕਰਨਗੀਆਂ ਕਿ ਕੁੜੀਏ ਫਲਾਨੀ ਜਗ੍ਹਾ ਜੌਬ ਕਰਨੀ ਹੈ ਤਾਂ ਆਹ ਗਾਈਡਲਾਈਨਸ ਨੇ? ਕਿਹੜੀਆਂ ਭਲਾ? ਉਹ ਵਾਲੀਆਂ ਗਾਈਡਲਾਈਨਸ ਨਹੀਂ ਜਿਹੜੀਆਂ ਇਸ ਮੁਲਕ ਦੇ ਵਿਧੀ ਵਿਧਾਨ ਅਤੇ ਕਾਨੂੰਨ ਦੇ ਮੁਤਾਬਕ ਹੈਗੀਆਂ ਨੇ। ਉਹ ਵਾਲੀਆਂ ਗਾਈਡਲਾਈਨਸ ਦੀ ਗੱਲ ਕਰਦਾ ਮੈਂ, ਜਿਹੜੀਆਂ ਗਾਈਡਲਾਈਨਸ ਦੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਹਿਡਨ, ਜਿਹੜੀਆਂ ਲਿਖਤੀ ਰੂਪ ਦੇ ਵਿੱਚ ਨਹੀਂ ਹੁੰਦੀਆਂ।
ਸੋ ਇਹ ਇੱਕ ਬਹੁਤ ਵੱਡੀ ਗੱਲ ਹੈ, ਸਿੱਖਾਂ ਦੇ ਵਾਸਤੇ ਵਿਚਾਰਨਯੋਗ ਹੈ। ਜਦੋਂ ਤੁਸੀਂ ਪੜ੍ਹ ਲਿਖ ਕੇ ਉੱਚੇ ਉੱਚੇ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਵੀ ਪਹੁੰਚ ਜਾਂਦੇ ਹੋ, ਤਦ ਵੀ ਜੇ ਆਹੀ ਕੁਛ ਝੱਲਣਾ ਪਊਗਾ ਕਿ ਤੁਹਾਨੂੰ ਸਿਰ ਸੁੱਟ ਕੇ ਉਹਨਾਂ ਦੇ ਮੁਤਾਬਕ ਜੀਣਾ ਪਊਗਾ, ਉਹਨਾਂ ਦੇ ਮੁਤਾਬਕ ਹੀ ਚੱਲਣਾ ਪਊਗਾ, ਜਾਂ ਫਿਰ ਤੁਹਾਨੂੰ ਛੱਡ ਕੇ ਆਪਦੇ ਘਰੇ ਬਹਿਣਾ ਪਊਗਾ, ਤਾਂ ਫਿਰ ਤੁਹਾਡੇ ਲਈ ਜ਼ਰੂਰ ਸੋਚਣਾ ਬਣਦਾ ਕਿ ਤੁਹਾਡੇ ਲਈ ਪੜ੍ਹਾਈ ਲਿਖਾਈ ਬੇਹੱਦ ਜ਼ਰੂਰੀ ਹੈ, ਪਰ ਨਾਲ ਨਾਲ ਇਹ ਤੋਂ ਵੀ ਜ਼ਿਆਦਾ ਕੀ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਇੱਕ ਤਰ੍ਹਾਂ ਦੀ ਲੜਾਈ ਲੜਨੀ ਵੀ ਬੇਹੱਦ ਜ਼ਰੂਰੀ ਹੈ, ਜਿਹਦੇ ਨਾਲ ਤੁਹਾਡੀਆਂ ਭਾਵਨਾਵਾਂ ਨੂੰ ਖਾਲਸਾ ਜੀ ਵਾਰ-ਵਾਰ ਠੇਸ ਨਾ ਪਹੁੰਚੇ, ਜਿਹਦੇ ਨਾਲ ਤੁਹਾਡੇ ਹੱਕ ਹਕੂਕ ਪੱਕੇ ਤੌਰ ਦੇ ਉੱਪਰ ਸੁਰੱਖਿਅਤ ਰਹਿਣ। ਪਤਾ ਤੁਹਾਨੂੰ ਵੀ ਹੈ, ਪਤਾ ਮੈਨੂੰ ਵੀ ਹੈਗਾ, ਪਰ ਵਾਹਿਗੁਰੂ ਕਿਰਪਾ ਕਰੇ ਅੱਜ ਨਹੀਂ ਤੇ ਕੱਲ੍ਹ ਉੱਦਾਂ ਦੇ ਹਾਲਾਤ ਜ਼ਰੂਰ ਬਣ ਜਾਣ। ਉਮੀਦ ਕਰਦੇ ਹਾਂ ਕਿ ਇੱਥੇ ਉੱਦਾਂ ਦੇ ਰਾਜ ਭਾਗ ਸਥਾਪਿਤ ਹੋਣ ਜਿਸ ਰਾਜ ਦੇ ਅਧੀਨ ਕਿਸੇ ਵੀ ਧਰਮ ਦੇ ਬਾਸ਼ਿੰਦੇ ਨੂੰ ਉਹਦੀਆਂ ਧਾਰਮਿਕ ਭਾਵਨਾਵਾਂ ਸੁਰੱਖਿਅਤ ਰਹਿਣ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਸਮੱਸਿਆ ਨਾ ਆਵੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਭਾਗ ਦੀ ਉਦਾਹਰਣ ਸਾਡੇ ਸਾਰਿਆਂ ਦੇ ਬਿਲਕੁਲ ਸਾਹਮਣੇ ਹੈ। ਉਹਨਾਂ ਸਮਿਆਂ ਦੇ ਵਿੱਚ ਕਿਸੇ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਇਆ ਗਿਆ, ਕਿਸੇ ਦੀ ਧਾਰਮਿਕ ਇਮਾਰਤ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਅਸਥਾਨ ਨਹੀਂ ਢਾਏ ਗਏ ਉਸ ਵੇਲੇ। ਉਸ ਵੇਲੇ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਉਸ ਵੇਲੇ ਕਿਸੇ ਦੇ ਨਾਲ ਜ਼ਬਰ ਜਨਾਹ ਨਹੀਂ ਹੋਇਆ, ਉਸ ਵੇਲੇ ਕਿਸੇ ਨੇ ਬਗਾਵਤ ਨਹੀਂ ਕੀਤੀ, ਕਿਉਂਕਿ ਕਿਸੇ ਨੂੰ ਬਗਾਵਤ ਕਰਨ ਦੀ ਜ਼ਰੂਰਤ ਨਹੀਂ ਪਈ। ਉਸ ਵੇਲੇ ਗੁਰੂ ਘਰ ਉਸਰੇ ਨਾਲ ਮੰਦਰ ਵੀ ਉਸਾਰੇ ਗਏ, ਮਸਜਿਦਾਂ ਵੀ ਉਸਾਰੀਆਂ ਗਈਆਂ, ਸਕੂਲ ਵੀ ਉਸਾਰੇ ਗਏ ਸੀਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਇਸ ਕਿਸਮ ਦੇ ਰਾਜ ਭਾਗ ਜ਼ਰੂਰ ਸਥਾਪਿਤ ਹੋਣੇ ਚਾਹੀਦੇ ਆ? ਸਿੱਖ ਉੱਦਾਂ ਦੇ ਰਾਜ ਭਾਗ ਦੀ ਹੀ ਅੱਜ ਵੀ ਉਮੀਦ ਕਰਦੇ ਆ ਔਰ ਉਹਦੇ ਵਾਸਤੇ ਸਟਰਗਲ ਵੀ ਕਰਨ ਡਏ ਆ, ਜੱਦੋ ਜਹਿਦ ਵੀ ਕਰਦੇ ਪਏ ਆ। ਆਪਾਂ ਅਰਦਾਸ ਕਰਦੇ ਆ ਔਰ ਉਮੀਦ ਕਰਦੇ ਆ ਕਿ ਸਿੱਖ ਦੋਨੋਂ ਟਾਈਮ ਗਾਉਂਦੇ ਨੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਸਿੱਖਾਂ ਦਾ ਜਿਹੜਾ ਉਹ ਸੁਪਨਾ ਹੈਗਾ, ਹਮ ਰਾਖਤ ਪਾਤਸ਼ਾਹੀ ਦਾਅਵਾ, ਜੋ ਗੁਰੂ ਸਾਹਿਬ ਜੀ ਨੇ ਬਖਸ਼ਿਆ ਸਿੱਖਾਂ ਨੂੰ, ਉਮੀਦ ਕਰਦੇ ਆ ਕਿ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਸਿੱਖ ਉਹ ਮੁਕਾਮ ਹਾਸਲ ਕਰ ਲੈਣਗੇ ਜਦੋਂ ਸਿੱਖ ਸਿੱਖਾਂ ਦੇ ਕੋਲ ਆਪਦੇ ਰਾਜ ਹੋਣਗੇ, ਜਦੋਂ ਸਿੱਖਾਂ ਦੇ ਆਪਣੇ ਹੱਕ ਹਕੂਕ ਸੁਰੱਖਿਅਤ ਰਹਿਣਗੇ, ਤਾਂ ਉਸ ਵੇਲੇ ਫਿਰ ਸਿੱਖ ਜਦੋਂ ਬਿਨਾਂ ਰਾਜ ਭਾਗ ਤੋਂ ਦੂਜਿਆਂ ਦੇ ਲਈ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਦੇ ਆ, ਤੇ ਜਦੋਂ ਸਿੱਖਾਂ ਦੇ ਕੋਲ ਆਪਣੇ ਰਾਜ ਹੋਣਗੇ ਤਾਂ ਤੁਸੀਂ ਸੋਚ ਕੇ ਦੇਖੋ ਸਿੱਖ ਸਰਬੱਤ ਦਾ ਭਲਾ ਕਰਨ ਵਾਸਤੇ ਕਿੰਨੇ ਜ਼ਿਆਦਾ ਹੋਰ ਤਿਆਰ ਹੋ ਜਾਣਗੇ, ਉਹਨਾਂ ਦੇ ਕੋਲ ਕਿੰਨੀ ਕੈਪੇਬਿਲਿਟੀ ਹੋਊਗੀ ਉਸ ਵੇਲੇ, ਅੰਦਾਜ਼ਾ ਲਾਇਆ ਜਾ ਸਕਦਾ। ਅਖੀਰ 'ਚ ਜਾਂਦੇ ਜਾਂਦੇ ਮੈਂ ਫਿਰ ਉਸ ਕੁੜੀ ਨੂੰ ਦਾਦ ਦਿੰਦਾ ਹੈਗਾ, ਨੌਜਵਾਨ ਕੁੜੀ ਨੂੰ ਮੈਂ ਉਹਨੂੰ ਵਧਾਈ ਵੀ ਦਿੰਦਾ ਹੈਗਾ। ਹਾਲਾਂਕਿ ਬਹੁਤ ਸਾਰੇ ਸੱਜਣਾਂ ਨੂੰ ਲੱਗੂਗਾ ਕਿ ਵਧਾਈ ਕਾਹਦੀ, ਉਹ ਪੇਪਰ ਨਹੀਂ ਦੇ ਸਕੀ, ਪਰ ਮੈਨੂੰ ਲੱਗਦਾ ਕਿ ਵਧਾਈ ਇਸ ਗੱਲ ਦੀ ਹੈ ਕਿ ਉਹਨੇ ਸਿਧਾਂਤ ਦੇ ਉੱਪਰ ਅੱਜ ਡਟ ਕੇ ਪਹਿਰਾ ਦਿੱਤਾ। ਪੂਰਾ ਖਾਲਸਾ ਪੰਥ ਦੇਖੋ ਜਾ ਕੇ ਸੋਸ਼ਲ ਮੀਡੀਆ ਦੇ ਉੱਪਰ ਅੱਜ ਉਸ gurpreet kaur ਦੇ ਨਾਲ ਖਲੋਤਾ ਹੈ। ਬਹੁਤ ਬਹੁਤ ਧੰਨਵਾਦ।